ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਂਦੇ ਆ ਤਾਂ ਬਰਗਾੜੀ ਮੇਨ ਸੜਕ ਤੇ ਆਉਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਵੀਰ ਵੀ ਕੱਟੀਆਂ ਝੋਟੀਆਂ ਦਾ ਵਪਾਰ ਕਰਦੇ ਆ। ਇਹਨਾਂ ਕੋਲ ਅਸਰ ਝੋਟੀਆਂ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਦੀ ਇਸ ਜਿਹੜੀ ਵੀਡੀਓ ਹੈ ਇਹਦੇ ਮਾਧਿਅਮ ਨਾਲ ਤੁਹਾਨੂੰ ਦਿਖਾਊਂਗਾ। ਜਿਹੜਾ ਵੀ ਪਸ਼ੂ ਇਹਨਾਂ ਚੋਂ, ਜਿਹੜੀ ਵੀ ਝੋਟੀ ਤੁਹਾਨੂੰ ਚੰਗੀ ਲੱਗੀ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹੂਗਾ। ਸ਼ੁਰੂਆਤ ਕਰਾਂਗੇ ਬਹੁਤ ਸੋਹਣੀ ਝੋਟੀ ਤੋਂ, ਜਿਹੜੀ ਸਿੰਗਾਂ ਤੋਂ ਵੀ ਸੁਨੱਖੀ ਹੈ ਤੇ ਢਾਂਚੇ ਦੀ ਵੀ ਬਹੁਤ ਸੋਹਣੀ ਹੈ। ਇਹ ਪਹਿਲੇ ਨੰਬਰ ਵਾਲੀ ਝੋਟੀ ਤੋਂ, ਉਦੋਂ ਬਾਅਦ ਚੈੱਕ ਕਰਕੇ ਤੁਹਾਨੂੰ ਟੋਟਲ ਨਗ ਇਸ ਵੀਡੀਓ 'ਚ ਤਿੰਨ ਦਿਖਾਊਂਗਾ। ਸੋ ਆਓ ਪਹਿਲੇ ਨੰਬਰ ਵਾਲੀ ਝੋਟੀ ਦੀ ਇਨਫੋਰਮੇਸ਼ਨ ਵੀਰ ਤੋਂ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦੇ ਵੀਰੇ।
ਨਾਮ ਅਨਮੋਲ ਸਿੰਘ ਹੈ ਜੀ।
ਅਨਮੋਲ ਬਾਈ, ਅੱਜ ਆਪਣੇ ਕੋਲ ਤਿੰਨ ਝੋਟੀਆਂ ਹੈ।
ਹਾਂਜੀ ਹਾਂਜੀ, ਤਿੰਨ ਹੈ ਜੀ।
ਵੈਸੇ ਲਿਆਉਣਾ ਰੂਟੀਨ 'ਚ ਝੋਟੀਆਂ?
ਹਾਂਜੀ ਹਾਂਜੀ, ਹੁਣ ਲਾਇਆ ਕਰਾਂਗੇ ਜੀ, ਰੂਟੀਨ 'ਚ ਹੀ ਲਿਆਇਆ ਕਰਾਂਗੇ।
ਪਹਿਲੇ ਨੰਬਰ ਵਾਲੀ ਝੋਟੀ ਦੰਦੋਂ ਕਿਵੇਂ ਬਾਈ ਇਹ?
ਇਹ ਦੰਦੋਂ ਖੀਰੀ ਹੈ ਜੀ।
ਰੇਟ ਇਹਦਾ ਕੀ ਰਹਿਣਾ?
ਰੇਟ ਬਿਆਲੀ ਹਜ਼ਾਰ ਰੁਪਈਆ ਜੀ।
ਖੋਲ ਦੇ ਨੂੰ। ਦੋਸਤੋ, ਰੇਟ ਬਿਆਲੀ ਹਜ਼ਾਰ ਹੈ, ਦੰਦੋਂ ਖੀਰੀ ਹੈ। ਬਹੁਤ ਸੋਹਣਾ ਇਹਦਾ ਸਿੰਗ ਆ ਦੋਸਤੋ। ਸਟਰਕਚਰ ਤੁਸੀਂ ਖੜੀ ਦਾ ਵੀ ਦੇਖ ਲਿਆ ਤੇ ਬਾਕੀ ਤੋਰ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ। ਦੋਸਤੋ ਦੇਖੋ ਇਹਦਾ ਸਟਰਕਚਰ ਬਹੁਤ ਸੋਹਣੀ, ਉੱਤੋਂ ਪੁੜਿਆਂ ਦੀ ਇਹਦੀ ਸ਼ੇਪ, ਢਾਂਚਾ ਸੋਹਣਾ ਹੈ, ਥਣ ਸੋਹਣੇ ਹੈ। ਬਾਕੀ ਕੋਲੋਂ ਆ ਕੇ ਤੁਸੀਂ ਇਹਨੂੰ ਪਾਸ ਕਰ ਲੈਣਾ ਜਿਹੜੇ ਵੀ ਪੱਖ ਤੋਂ ਤੁਹਾਨੂੰ ਲੋੜ ਲੱਗਦੀ ਹੈ। ਹੋਰ ਅੱਗੋਂ ਕਰਕੇ ਅਨਮੋਲ ਮੋੜ ਦੇ ਬਾਈ। ਵੀਡੀਓ 'ਚੋਂ ਵੀ ਦੱਸਦੀ ਹੋਊਗੀ ਦੋਸਤੋ, ਕਰਮਾਂ ਵਾਲੀ ਜਦੋਂ ਤਿਆਰ ਹੋਊਗੀ, ਇੱਕ ਮੱਝ ਬਣਨਾ ਇਹਨੇ ਜਦੋਂ, ਤੇ ਉਦੋਂ ਬੜੀ ਸੋਹਣੀ ਝੋਟੀ ਤਿਆਰ ਹੋਊਗੀ। ਲੰਬਾਈ ਗਰਦਨ ਦੀ ਵੀ ਚੰਗੀ ਹੈ, ਸਿੰਗ ਸੋਹਣਾ ਹੈ, ਰੰਗ ਸੋਹਣਾ ਹੈ। ਮੈਨੂੰ ਇਹ ਸ਼ੋਰ ਹੈ, ਖਰੀਦਣੀ ਨਾ ਖਰੀਦਣੀ ਹਰੇਕ ਭਰਾ ਦੀ ਆਪਦੀ ਮਰਜ਼ੀ ਆ, ਪਰ ਤੁਹਾਨੂੰ ਪਸੰਦ ਜ਼ਰੂਰ ਇਹ ਝੋਟੀ ਆਊਗੀ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਇਹਦੇ ਨਾਲ ਦੋ ਝੋਟੀਆਂ ਹੋਰ ਖੜੀਆਂ ਜਿਹੜੀਆਂ ਇਸੇ ਵੀਡੀਓ 'ਚ ਦਿਖਾਉਣੀਆਂ। ਅਨਮੋਲ, ਜਿਹੜੀ ਦੋ ਨੰਬਰ ਤੇ ਝੋਟੀ ਹੈ, ਇਹ ਦੰਦੋਂ ਕਿਵੇਂ ਬਾਈ?
ਇਹ ਵੀ ਦੰਦੋਂ ਖੀਰੀ ਹੈ ਜੀ।
ਇਹਦਾ ਰੇਟ ਰੇਟ ਇਹਦਾ ਕੀ ਰੱਖੇਗਾ?
ਰੇਟ ਇਹਦਾ ਜੀ ਛੱਤੀ ਹਜ਼ਾਰ ਰੁਪਈਆ ਜੀ।
ਠੀਕ ਹੈ, ਛੱਤੀ ਹਜ਼ਾਰ ਦੋਸਤੋ ਰੇਟ ਹੈ। ਢਾਂਚਾ ਇਹਦਾ ਵੀ ਤੁਸੀਂ ਵੀਡੀਓ 'ਚ ਦੇਖ ਲਓ, ਥਣ ਇਹਦੇ ਬਹੁਤ ਸੋਹਣੇ ਦੂਰੋਂ ਦਿਸਦੇ ਆ। ਬਾਕੀ ਸਿੰਗ ਇਹ ਵੀ ਕੁੰਡੇ ਬਿਲਕੁਲ ਕਰ ਜੂਗੀ। ਸੋ ਇਹਦਾ ਰੇਟ ਛੱਤੀ ਹਜ਼ਾਰ ਹੈ। ਦੋ ਨੰਬਰ ਤੇ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ, ਦੰਦੋਂ ਇਹ ਖੀਰੀ ਹੈ। ਸੋ ਦੂਜੇ ਨੰਬਰ ਤੇ ਵੀਡੀਓ ਦੇ ਵਿੱਚ ਤੁਹਾਨੂੰ ਇਹ ਝੋਟੀ ਜਿਹੜੀ ਉਹ ਦਿਖਾ ਰਹੇ ਹਾਂ। ਇੱਕ ਲਾਸਟ ਉੱਤੇ ਹੋਰ ਝੋਟੀ ਤੁਹਾਨੂੰ ਦਿਖਾਉਣੀ ਹੈ। ਇਹਦੇ ਬਿਲਕੁਲ ਹੀ ਛੋਟੇ ਸਿੰਗ ਦੋਸਤੋ, ਦੋਨੇ ਜਮਾ ਨਾਲ ਮੁੜੇ ਵੇ ਆ। ਇਹਨਾਂ ਝੋਟੀਆਂ ਦੇ ਸਿੰਗ ਅਜੇ ਥੋੜੀ ਥੋੜੀ ਬਿੱਥੀ ਤੇ ਹੈ, ਕਿਉਂਕਿ ਅਜੇ ਉਮਰ ਛੋਟੀ ਚ ਹੈ, ਫਿਰ ਨੇੜ ਆਇਆ ਪਸ਼ੂ ਉਮਰ ਦੇ ਹਿਸਾਬ ਤੇ ਰਲਾਉਂਦਾ। ਲਾਸਟ ਉੱਤੇ ਝੋਟੀ ਹੈ, ਦੰਦੋਂ ਕਿਵੇਂ ਅਨਮੋਲ?
ਇਹ ਵੀ ਖੀਰੀ ਹੈ ਬਾਈ ਜੀ।
ਇਹਦਾ ਰੇਟ ਕੀ ਰੱਖਦਾ?
ਇਹਦਾ ਚੌਂਤੀ ਹਜ਼ਾਰ ਰੁਪਏ ਰੇਟ ਹੈ ਜੀ।
ਖੋਲ ਲੈ।
ਚੌਂਤੀ ਹਜ਼ਾਰ ਦੋਸਤੋ ਰੇਟ ਹੈ। ਸਿੰਗ ਬਿਲਕੁਲ ਹੀ ਨਾਲ ਮੁੜਿਆ ਹੋਇਆ। ਬਾਕੀ ਜੋ ਢਾਂਚਾ ਉਹ ਵੀਡੀਓ 'ਚੋਂ ਤੁਸੀਂ ਦੇਖ ਰਹੇ ਹੋ, ਕੋਲ ਆ ਕੇ ਤੁਸੀਂ ਪਸੰਦ ਕਰਨਾ ਪਸ਼ੂ ਨੂੰ। ਸਿੰਗ ਜਿੰਨਾ ਕਹਿ ਦਈਏ ਓਨਾ ਹੀ ਛੋਟਾ, ਬਿਲਕੁਲ ਨਾਲ ਹੀ ਮੁੜਿਆ ਹੋਇਆ। ਲੰਬਾਈ ਇਹਦੀ ਵੀ ਚੰਗੀ ਹੈ, ਬਾਕੀ ਥੋੜੀ ਸਾਂਭਣ ਦੀ ਲੋੜ ਹੈ। ਪੁੜਿਆਂ ਦੀ ਸ਼ੇਪ ਇਹਦੀ ਵੀ ਚੰਗੀ ਦਿਸਦੀ ਹੈ। ਸੋ ਅੱਜ ਦੀ ਜਿਹੜੀ ਵੀਡੀਓ ਸੀ ਦੋਸਤੋ, ਇਹਦੇ 'ਚ ਇਹ ਤਿੰਨ ਝੋਟੀਆਂ ਬਾਈ ਨੇ ਵਿਕਾਊ ਕੀਤੀਆਂ, ਤਿੰਨੇ ਹੀ ਤੁਹਾਨੂੰ ਦਿਖਾਤੀਆਂ। ਕੋਲੋਂ ਆ ਕੇ ਦੇਖਿਓ, ਤਸੱਲੀ ਕਰਿਓ ਤੇ ਆਪਦੀ ਸਮਝ ਨਾਲ ਖਰੀਦ ਲਿਓ। ਧੰਨਵਾਦ।